ਨੇ ਨਰਕੇਸ਼ ਕੁਮਾਰ ਜਿਹੜੇ ਤੋਂ ਹੋਇਆ ਐਕਸੀਡੈਂਟ ਤੇ ਉਹਨਾਂ ਦੇ ਕੀ ਕੀ ਨਾਮ ਇੱਕ ਦਾਗਾ ਜੀ ਅਨੂਜ ਕੁਮਾਰ ਤੇ ਇੱਕ ਦਾ ਲੱਖੀ ਡੋਰ ਤੇ ਇਹ ਹਮੇਸ਼ਾ ਚੱਲਦੇ ਰਹਿੰਦੇ ਰਾਤ ਨੂੰ ਸਾਰੇ ਕੋਈ 10 ਵਾ 10 ਵਜੇ ਆਪਣਾ ਕੰਮ ਬੰਦ ਕਰਕੇ ਫਿਰ ਰੋਟੀ ਖਾਣ ਜਾਣੇ ਇਹ ਢਾਬੇ ਤੇ ਉੱਥੇ ਸਠਿਆਣੀ ਦੇ ਢਾਬੇ ਤੇ ਜਾਣੇ ਤੇ ਪਿੱਛੋਂ ਕਾਰ ਵਾਲੇ ਨੇ ਆ ਗਏ ਤੇ ਇਹਨਾਂ ਨੂੰ ਮਾਰਿਆ ਵਾ ਬਹੁਤ ਜ਼ਿਆਦਾ ਹਿੱਟ ਕੀਤਾ ਬਹੁਤ ਦੂਸਰਕ ਪੇ ਅਹੀਂ ਤੇ ਸਵੇਰੇ ਵੇਖਿਆ ਜਾ ਕੇ ਸਾਨੂੰ ਪਤਾ ਹੀ ਸਵੇਰੇ ਲੱਗਾ ਵਾ ਕਿਉਂਕਿ ਜਿਹੜਾ ਰਾਤ ਪੰਪ ਤੇ ਮੁੰਡਾ ਹੁੰਦਾ ਵਾ ਉਹ ਤੇ ਇੱਕ ਮੰ ਪੰਪਰੇ ਦੇ ਹੀ ਤੇ ਦੋ ਰੋਟੀ ਖਾਣ ਚਲ ਗਏ ਸੀ ਤੇ ਉਹਨੇ ਸੋਚਿਆ ਚਲਣਾ ਆ ਗਿਆ ਸੋਈ ਜਾਣਾ ਆ ਕੇ ਤੇ ਜਦੋਂ ਉਹਨੇ ਸਵੇਰੇ ਉੱਠ ਕੇ ਵੇਖਿਆ ਨਹੀਂ ਸੀ ਤਾਂ ਕਰਕੇ ਫਿਰ ਸਵੇਰੇ ਪਤਾ ਲੱਗਾ ਸਾਨੂੰ ਥਾਣੇ ਤੋਂ ਫੋਨ ਆਇਆ ਵੀ ਸਾਡੇ ਬੰਦੇ ਐਕਸੀਡੈਂਟ ਹੋਇਆ ਕੀ ਗੱਡੀ ਚਲ ਗਈ 20 ਸਾਰ ਇੱਕ ਦੀ ਦਾ ਡੈਥ ਹੋ ਗਈ ਮੁਕੇ ਤੇ ਕਿਹਦੀ ਨਾਮ ਸੀ ਉਹ ਅਨੂਜ ਕੁਮਾਰ ਕਿਹਦੀ ਉਮਰ ਸੀ ਜੀ 32 ਸਾਲ ਦੂਜੀ ਮੁੰਡੇ ਦੀ ਦੂਜਾ ਜੀ ਇਸ ਟਾਈਮ ਐਡਮਿਟਡ ਆ ਗਾ ਹੈ ਐਮਰਜੈਂਸੀ ਸੇ ਆਪਣਾ ਦੇਵੋ ਹਸਪੀਟਲ ਕਿਹ ਕਿਹ ਦੀ ਸਨ ਹੈ ਕੰਡੀਸ਼ਨ ਸਰ ਉਹਨਾਂ ਆਈਸੀ ਜੀ ਅਕਾਊਂਟ ਦੇਖ ਕੇ ਲੱਗਣਾ ਪਤਾ ਗਿਆ ਸਰ ਹਮਰੋਦੀ ਅਯੂ 26 ਦੇ ਸਾਥ 25 ਸਾਲ ਅਨਮੈਰਿਡ ਇਹ ਕੋ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਇੱਕ ਲੱਕੀ ਨਾਮ ਦਾ ਵੈਸੇ ਤਾਂ ਉਹਦਾ ਨਾਮ ਜਿਹੜਾ ਬਾਅਦ ਚ ਪਤਾ ਲੱਗਿਆ ਔਰ ਪਹਿਲਾਂ ਉਹਨੂੰ ਅਸੀਂ ਐਜ਼ ਅ ਅਨਨੋਨੀ ਟਰੀਟ ਕੀਤਾ ਸੀਗਾ ਔਰ ਉਹ ਪੇਸ਼ੈਂਟ ਦੀ ਜਿਹੜੀ ਹਿਸਟਰੀ ਆ ਲੈਸ ਹਿਸਟਰੀ ਜਿਹੜੀ ਆ ਉਹ ਰੋਡ ਸਾਈਡ ਐਕਸੀਡੈਂਟ ਦੀ ਆ ਕਿਤੇ ਉਹਦਾ ਐਕਸੀਡੈਂਟ ਹੋਇਆ ਸੀਗਾ ਤੇ ਸਾਡੇ ਕੋਲ ਐਮਰਜੈਂਸੀ ਵਿੱਚ ਉਹ ਪ੍ਰੈਜ਼ੈਂਟ ਕੀਤਾ ਜਿਹਦੇ ਵਿੱਚ ਉਹਦੀ ਕੰਡੀਸ਼ਨ ਉਸ ਟਾਈਮ ਦੇ ਵੀ ਉੱਤੇ ਬਹੁਤ ਸੀਰੀਅਸ ਸੀਗੀ ਕ੍ਰਿਟੀਕਲ ਸੀਗੀ ਅਸੀਂ ਉਹਦੇ ਜੋ ਸੀਟੀ ਸਕੈਨ ਵਗੈਰਾ ਜੇ ਸਾਡੀ ਨਿਊਰੋ ਸਰਜਰੀ ਟੀਮ ਨੇ ਸਾਰਾ ਨੂੰ ਅਸੈਸ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਵੈਂਟੀਲੇਟਰ ਤੇ ਪਾਉਣਾ ਪਿਆ ਪੇਸ਼ੈਂਟ ਦੀ ਹਾਲੇ ਵੀ ਜਿਹੜੀ ਕੰਡੀਸ਼ਨ ਹੈ ਉਹ ਕ੍ਰਿਟੀਕਲ ਬਣੀ ਹੋਈ ਹੈ ਔਰ ਜਿਹੜੇ ਮਤਲਬ ਉਹਦੇ ਅਸਾਰ ਨਹੀਂ ਠੀਕ ਹੋਣਦੇ ਉਹ ਕੋਈ ਜ਼ਿਆਦਾ ਨਹੀਂ ਲੱਗ ਰਿਹਾ ਕਿਉਂਕਿ ਸਿਰ ਦੀ ਜਿਹੜੀ ਸੱਟ ਆ ਉਹ ਬਹੁਤ ਭਿਆਨਕ ਹੈ ਡਾਕਟਰ ਸਾਹਿਬ ਉਹ ਮੁੰਡੇ ਨਾਲ ਕੋਈ ਐਕਸੀਡੈਂਟ ਆ ਕਿ ਉਹ ਦੇਖੋ ਸਾਡੇ ਕੋਲ ਜੋ ਸਾਡੀ ਜਾਣਕਾਰੀ ਹੈ ਬਾਕੀ ਕੰਮ ਪੁਲਿਸ ਦਾ ਹੁੰਦਾ ਕਿ ਕਿਵੇਂ ਹੋਇਆ ਐਕਸੀਡੈਂਟ ਸਾਡੇ ਕੋਲੇ ਜਿਹੜਾ ਕੇਸ ਆਉਂਦਾ ਡਾਕਟਰ ਦੇ ਉਹਨੂੰ ਇਹ ਪੁੱਛਣਾ ਹੁੰਦਾ ਕਿ ਤੁਹਾਡਾ ਐਕਸੀਡੈਂਟ ਹੋਇਆ ਤਾਂ ਉਹ ਇੱਕ ਜਿਹੜੀ ਸਾਡੀ ਅਲੈਜਡ ਹਿਸਟਰੀ ਸਾਨੂੰ ਦਿੱਤੀ ਗਈ ਹੈ ਉਹ ਇਹੀ ਦਿੱਤੀ ਗਈ ਹੈ ਕਿ ਉਹਦਾ ਰੋਡ ਸਾਈਡ ਐਕਸੀਡੈਂਟ ਹੋਇਆ ਏ